ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ 'ਚ ਵਾਰਡ ਨੰਬਰ 84 ਤੋਂ ਸਾਬਕਾ ਬੁਲਾਰਾ ਪੰਜਾਬ ਕਾਂਗਰਸ ਗੁਰਦੇਵ ਸਿੰਘ ਚੀਤਾ ਨੇ ਕਬੀਰ ਪਾਰਕ ਵਿਖੇ ਚੋਣ ਰੈਲੀ ਕਰਵਾਈ। ਇਸ ਦੌਰਾਨ ਗੁਰਜੀਤ ਸਿੰਘ ਔਜਲਾ ਨੇ ਸੰਬੋਧਨ ਕਰਦੇ ਹੋਏ ਆਪਣੀਆਂ ਉਪਲਬਧੀਆਂ ਗਿਣਵਾਈਆਂ ਅਤੇ ਕਿਹਾ ਕਿ ਅੰਮ੍ਰਿਤਸਰ ਦੇ ਆਲੇ ਦੁਆਲੇ ਦੇ ਲਿੰਕ ਰੋਡ ਬਣ ਰਹੇ ਹਨ, ਬੰਦੇ ਭਾਰਤ ਟ੍ਰੇਨ ਚਲਵਾਈ, ਨਵਾਂ ਸਟੇਸ਼ਨ ਪਾਸ ਕਰਵਾਇਆ, ਏਅਰਪੋਰਟ ਤੇ ਨਵੀਆਂ ਫਲਾਈਟਾਂ ਚਾਲੂ ਕਰਵਾਈਆਂ ਅਤੇ ਕਿਹਾ ਕਿ ਅੰਮ੍ਰਿਤਸਰ ਦੋ ਸਾਲ ਤੋਂ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਹੋਈ, ਜਿਸ ਕਾਰਨ ਤੁਹਾਡਾ ਕੋਈ ਕੌਂਸਲਰ ਨਹੀਂ ਹੈਗਾ, ਜਿਸ ਕਾਰਨ ਕੋਈ ਸਫਾਈ ਦਾ ਪ੍ਰਬੰਧ ਨਹੀਂ, ਸੜਕ ਦਾ ਪ੍ਰਬੰਧ ਨਹੀਂ। ਕਿਹਾ ਕਿ ਜਿਹੜੀ ਪਾਰਟੀ ਦੋ ਸਾਲ ਤੋਂ ਹਾਊਸ ਨਹੀਂ ਬਣਾ ਸਕਦੀ, ਉਸ ਪਾਰਟੀ ਤੇ ਕੀ ਯਕੀਨ ਕਰੋਗੇ? ਉੱਥੇ ਹੀ ਗੱਲਬਾਤ ਕਰਦੇ ਹੋਏ ਸਾਬਕਾ ਬੁਲਾਰਾ ਪੰਜਾਬ ਕਾਂਗਰਸ ਗੁਰਦੇਵ ਸਿੰਘ ਚੀਤਾ ਨੇ ਗੁਰਜੀਤ ਸਿੰਘ ਔਜਲੇ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਲੋਕਾਂ ਨੂੰ ਅਪੀਲ ਕੀਤੀ ਅਤੇ ਕਿਹਾ ਕਿ ਇਲੈਕਸ਼ਨ ਦੇ ਦੌਰਾਨ ਕੀਤੇ ਹੋਏ ਕੰਮਾਂ ਨੂੰ ਲੋਕਾਂ ਵਿੱਚ ਲੈ ਕੇ ਜਾਣਾ, ਕਿਉਂਕਿ ਲੋਕ ਫੈਸਲਾ ਉਸ ਕੰਮ ਦਾ ਕਰਦੇ ਹਨ ਜਿਹੜੇ ਕੰਮ ਸਹੀ ਹੋਣ, ਕਿਸੇ ਨੇ ਕੀਤੇ ਹੋਣ। ਉੱਥੇ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਇੱਕ ਤਰੀਕ ਨੂੰ ਤਿੰਨ ਨੰਬਰ ਦਾ ਬਟਨ ਦੱਬ ਕੇ ਗੁਰਜੀਤ ਸਿੰਘ ਔਜਲਾ ਨੂੰ ਤੀਸਰੀ ਵਾਰ ਲੋਕ ਸਭਾ ਵਿੱਚ ਭੇਜਣਗੇ। ਅੰਮ੍ਰਿਤਸਰ ਤੋਂ ਅਮਰਦੀਪ ਸਿੰਘ ਮਾਹਲ ਦੀ ਖਾਸ ਰਿਪੋਰਟ।
ਤੋਂ ਬਾਅਦ ਅੰਮ੍ਰਿਤਸਰ ਦੇ ਆਲੇ ਦੁਆਲੇ ਰਿੰਗ ਰੋਡ ਬਣ ਰਿਹਾ ਪਚੱਤਰ ਕਿਲੋਮੀਟਰ ਦਾ, ਛੋਟੀ ਚੀਜ਼ ਨਹੀਂ। ਰੇਲਵੇ ਦਾ ਵਿਕਾਸ ਕਰਾਇਆ, ਬੰਦੇ ਭਾਰਤ ਟ੍ਰੇਨ ਚਲਾਈ, ਨਵਾਂ ਸਟੇਸ਼ਨ ਪਾਸ ਕਰਾਇਆ, ਏਅਰਪੋਰਟ। ਅੱਜ ਕੱਲ੍ਹ ਸਾਰੀ ਦੁਨੀਆ ਤਕਰੀਬਨ ਹਰ ਘਰ ਚੋਂ ਕੋਈ ਨਾ ਕੋਈ ਬੱਚਾ ਜਾਂ ਕੋਈ ਰਿਸ਼ਤੇਦਾਰ ਬਾਹਰ ਹੈ। ਅੱਜ ਏਅਰਪੋਰਟ ਤੋਂ ਜਿੰਨੀਆਂ ਮਰਜ਼ੀ ਫਲਾਈਟਾਂ ਬਾਹਰ ਨੂੰ ਲਾਓ, ਜਿਹੜੇ ਮਰਜ਼ੀ ਕੰਟਰੀ ਜਾਓ, ਤੇ ਸਤਾਰਾਂ ਤੋਂ ਪਹਿਲਾਂ ਤੋਂ ਤੁਹਾਡੇ ਵੇਖ ਲਓ ਤੇ ਅੱਜ ਤੋਂ ਆਪਣੇ ਭਰਾ ਦੇ ਕੀਤੇ ਕੰਮ ਵੇਖ ਲਓ। ਆਈਆਈਐਮ ਉਹ ਵੀ ਮਾਲਵੇ ਚੱਲਿਆ ਸੀ। ਦੋ ਹਜ਼ਾਰ ਸਤਾਰਾਂ ਚ ਬੰਦ ਤੋਂ ਬਾਅਦ ਮੈਂ ਰੌਲਾ ਪਾਇਆ, ਪਾਰਲੀਮੈਂਟ ਦੇ ਐਵੀਡੈਂਸ ਹੈ ਤੁਹਾਡੇ ਕੋਲ ਆ, ਜਿਹੜੀ ਮੈਂ ਕਹਿ ਰਿਹਾ ਸਰਚ ਕਰਿਓ, ਉਹਦੇ 'ਚ ਲੱਭੂਗਾ ਤੁਹਾਨੂੰ ਕਿ ਇੱਥੇ ਇੱਟ ਨਹੀਂ ਲੱਗ ਰਹੀ। ਜਿਹੜੇ ਗਵਾਹੀ ਭਰਦੇ ਕਿ ਅਸੀਂ ਬਣਾਇਆ, ਬਣਾਇਆ ਕਿੱਥੇ? ਤੁਸੀਂ ਤੇ ਵੇਚ ਰਹੇ ਸੀ ਆਈਆਈਐਮ ਵੀ ਲੱਤ ਡਾਹ ਕੇ, ਉਹ ਵੀ ਇੱਥੇ ਬਣਾਇਆ। ਡਾਕਟਰ ਮਨਮੋਹਨ ਸਿੰਘ ਨੇ ਛੇ ਦਿੱਤੇ ਸੀ ਦੋ ਹਜ਼ਾਰ ਸੱਤ ਚ ਔਰ ਪੰਜ ਬਣ ਕੇ ਤਿਆਰ ਹੋਏ ਸੀ। ਅੰਮ੍ਰਿਤਸਰ ਦਾ ਨਹੀਂ ਸੀ ਬਣਦਾ ਕਿਉਂਕਿ ਉਹਨਾਂ ਦਾ ਜ਼ੋਰ ਲੱਗਾ ਸੀ ਉਹ ਬਾਹਰ ਲੈ ਕੇ ਜਾਣ ਦਾ, ਪਰ ਉਹਨਾਂ ਦੀ ਮਾੜੀ ਕਿਸਮਤ, ਗੁਰੂ ਨਗਰੀ ਨੇ ਮੈਨੂੰ ਚੁਣਿਆ ਔਰ ਡਟ ਕੇ ਉਹ ਬਣਿਆ ਜੀ। ਸੌਫਟਵੇਅਰ ਟੈਕਨੋਲੋਜੀ ਪਾਰਕ ਬਦਲਾਅ ਪਾਰਟੀ ਹੈ ਬਹੁਤ, ਮੈਂ ਕੁਝ ਨਹੀਂ ਕਹਿਣਾ। ਅੰਮ੍ਰਿਤਸਰ ਦੇ ਵਿੱਚ ਦੋ ਸਾਲ ਤੋਂ ਇਲੈਕਸ਼ਨ ਨਹੀਂ ਹੋਈ, ਕੌਂਸਲਰ ਨਹੀਂ ਹੈਗਾ ਤੁਹਾਡਾ ਕੋਈ, ਕੋਈ ਸਫਾਈ ਦਾ ਪ੍ਰਬੰਧ ਨਹੀਂਗਾ, ਕੋਈ ਸੜਕਾਂ ਦਾ ਪ੍ਰਬੰਧ ਨਹੀਂਗਾ, ਕੋਈ ਸੀਵਰੇਜ ਦਾ ਨਹੀਂ, ਕੋਈ ਲਾਈਟਾਂ ਦਾ ਨਹੀਂ। ਕਿੱਥੇ ਜਾਣ ਲੋਕ ਜਦੋਂ ਹਾਊਸ ਹੀ ਨਹੀਂ ਹੈਗਾ? ਜਿਹੜੀ ਪਾਰਟੀ ਦੋ ਸਾਲ ਤੋਂ ਹਾਊਸ ਹੀ ਨਹੀਂ ਬਣਾ ਸਕਦੀ, ਉੱਤੇ ਕੀ ਯਕੀਨ ਕਰੋਗੇ ਕਿ ਉਹ ਦੇਸ਼ ਦੇ ਵਿੱਚ ਤੁਹਾਡਾ ਖਿਆਲ ਰੱਖੂਗੀ? ਜਿਹੜੀ ਅੰਮ੍ਰਿਤਸਰ ਦੇ ਵਿੱਚ ਇੱਕ ਹਾਊਸ ਨਹੀਂ ਬਣਾ ਸਕਦੀ, ਹਾਰ ਜਿੱਤ ਤੇ ਬਾਅਦ ਦੀ ਗੱਲ ਹੈ, ਲੋਕਾਂ ਦਾ ਰਾਈਟ ਕਿਉਂ ਖੋਇਆ ਦੋ ਸਾਲ ਤੋਂ?
ਸਰਪੰਚੀਆਂ ਇੱਥੇ ਨਹੀਂ, ਬਲਾਕ ਸੰਮਤੀ ਇੱਥੇ ਨਹੀਂ, ਲੋਕ ਜ਼ਿਲ੍ਹਾ ਪ੍ਰੀਸ਼ਦ ਇੱਥੇ ਨਹੀਂ, ਤੇ ਕਿਹੜੀ ਗੱਲ ਕਰਦੇ ਆ ਕੇ ਫੇਰ ਕਹਿੰਦੇ ਸਾਨੂੰ ਬਣਾਓ ਜੀ। ਅਸੀਂ ਬੜੇ ਧੜੱਲੇ ਨਾਲ ਕੰਮ ਕਰ ਰਹੇ ਹਾਂ। ਬਾਰਡਰ ਵੀ ਖੋਲਣਾ, ਟ੍ਰੇਡ ਤੇ ਵੀ ਕੰਮ ਕਰਨਾ, ਵਿੱਦਿਆ ਤੇ ਵੀ ਕਰਨਾ ਔਰ ਟੂਰਿਜ਼ਮ, ਮੈਡੀਕਲ ਟੂਰਿਜ਼ਮ ਤੇ ਵੀ ਕੰਮ ਕਰਨਾ, ਟ੍ਰੇਡ ਜਿਹੜਾ ਪੁਸ਼ਤੈਨੀ ਇੰਡਸਟਰੀ ਉਹ ਤੋਂ ਵੀ ਬਣਾਉਣਾ ਹੈ। ਕਿਰਪਾ ਨਾ ਕਰਿਓ, ਆ ਮੇਰਾ ਜਿਹੜਾ ਵਿਜ਼ਨ ਡਾਕੂਮੈਂਟ ਹੈ ਪੜ੍ਹ ਲਿਓ, ਇੱਕ ਇੱਕ ਪ੍ਰੋਜੈਕਟ ਜਿਹੜਾ ਰੱਖਿਓ। ਕਾਂਗਰਸ ਪਾਰਟੀ ਦੇ ਹੱਕ 'ਚ ਤਿੰਨ ਨੰਬਰ ਚੋਣ ਨਿਸ਼ਾਨ ਤੇ ਤੀਜੀ ਵਾਰੀ ਭਰਾ ਨੂੰ ਚੁਣ ਕੇ ਭੇਜਿਓ। ਬਾਕੀ ਕਸਰਾਂ ਮੈਂ ਉੱਥੇ ਜਾ ਕੇ ਕੱਢ ਦੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਅੱਜ ਸਾਡੀ ਵਾਰਡ ਨੰਬਰ ਚੁਰਾਸੀ ਜਿਹੜੀ ਨਵਾਂ ਨੰਬਰ ਆ, ਉਹ ਪ- ਪੁਰਾਣੀ ਛਿਹੱਤਰ ਸੀਗੀ, ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਅੱਜ ਇਸ ਵਾਰਡ ਦੇ ਵਿੱਚ ਸੱਦਿਆ ਗਿਆ ਔਰ ਪਹਿਲਾ ਉਹਨਾਂ ਦਾ ਪ੍ਰੋਗਰਾਮ ਹੋਇਆ ਵਾਰਡ ਦੇ ਵਿੱਚ ਔਰ ਚੰਗਾ ਪ੍ਰਭਾਵਸ਼ਾਲੀ ਪ੍ਰੋਗਰਾਮ ਹੋਇਆ। ਸੰਗਤਾਂ ਨੇ ਬੜਾ ਪਿਆਰ ਵਿਖਾਇਆ ਔਰ ਆਉਣ ਵਾਲੇ ਜਿਹੜਾ ਉਹਨਾਂ ਦਾ ਸੁਨੇਹਾ ਆ, ਉਹ ਅਸੀਂ ਵੀ ਦੇ ਰਹੇ, ਉਹ ਵੀ ਦੇ ਰਹੇ ਆ। ਇਲੈਕਸ਼ਨ ਦੇ ਦਰਮਿਆਨ ਕੀਤੇ ਹੋਏ ਕੰਮਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਔਰ ਉਸ ਲੋਕਾਂ ਦੀ ਕਚਹਿਰੀ ਦੇ ਵਿੱਚ, ਕਿਉਂਕਿ ਲੋਕ ਫੈਸਲਾ ਉਸ ਕੰਮ ਦਾ ਕਰਦੇ ਹੁੰਦੇ ਜਿਹੜੇ ਕੰਮ ਸਹੀ ਹੋਣ ਔਰ ਕਿਸੇ ਨੇ ਕੀਤੇ ਹੋਣ। ਸੱਚ ਦੇ ਹੱਕ 'ਚ ਲੋਕ ਜਿਹੜੇ ਖੜ੍ਹ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਉਹਨਾਂ ਦੇ ਨਾਲ ਖੜ੍ਹਨਗੇ ਔਰ ਤਿੰਨ ਤਰੀਕ ਨੂੰ ਤਿੰਨ ਇੱਕ ਤਰੀਕ ਨੂੰ ਤਿੰਨ ਨੰਬਰ ਬਟਨ ਤੇ ਜਿਹੜਾ ਬਟਨ ਦਬਾ ਕੇ ਉਹਨਾਂ ਨੂੰ ਤੀਜੀ ਵਾਰ ਲੋਕ ਸਭਾ ਦੇ ਵਿੱਚ ਭੇਜਣਗੇ ਔਰ ਉਹ ਮਿਲਾਪੜੇ ਸੁਭਾਅ ਦੇ ਨੇ, ਲੋਕਾਂ ਦੇ ਹਰਮਨ ਪਿਆਰੇ ਲੀਡਰ ਨੇ ਔਰ ਮੇਰੇ ਪੂਰਨ ਵਿਸ਼ਵਾਸ ਆ ਕਿ ਲੋਕ ਉਹਨਾਂ ਨੂੰ ਜਿਤਾ ਕੇ ਭੇਜਣਗੇ। ਅਨਿਲ ਜੋਸ਼ੀ ਜੀ ਨੂੰ ਤਿੰਨ ਵਾਰਾਂ ਲੋਕਾਂ ਨੇ ਨਕਾਰਿਆ ਏ ਔਰ ਆਮ ਆਦਮੀ ਪਾਰਟੀ ਨੂੰ ਜਿਸ ਝੂਠ ਨੂੰ ਲੋਕਾਂ ਨੇ ਸੱਚ ਮੰਨ ਲਿਆ ਸੀਗਾ, ਬਦਲਾਅ ਦਾ ਜਿਹੜਾ ਉਹ ਸੀਗਾ ਕੰਮ, ਬਦਲਾਅ ਦੇ ਜਿਹੜੇ ਨਾਅਰੇ ਨੇ ਲੋਕਾਂ ਨੂੰ ਠੱਗ ਲਿਆ ਸੀ। ਹੁਣ ਲੋਕ ਭਲੀ ਭਾਂਤ ਜਾਣੂ ਹੋ ਗਏ ਨੇ ਔਰ ਲੋਕਾਂ ਨੂੰ ਪਤਾ ਲੱਗ ਗਿਆ ਪਤਾ ਲੱਗ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਦਲਾਅ ਦਾ ਜਿਹੜਾ ਝੂਠਾ ਨਾਅਰਾ ਸੀਗਾ, ਉਹਦੇ ਵਿੱਚ ਇਹ ਲੋਕ ਨਹੀਂ ਆਉਣਗੇ।